ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਤੋਂ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ ਗੱਭਣਾਂ, ਐਰ ਸੈਰ ਐਚ ਐਫ ਤੇ ਇੱਕ ਪਹਿਲੇ ਨੰਬਰ ਤੇ ਖੀਰੀ ਵੱਛੀ ਖੜੀ ਆ, ਹਲਕਾ ਫੁਲਕਾ ਜਿਹਾ ਕ੍ਰਾਸ ਪਾਣਾ ਵਿੱਚ, ਤੇ ਰੇਟ ਹੋਣਗੇ ਬਿਲਕੁਲ ਜੈਨੂਅਨ ਦੇਣ ਲੈਣ ਵਾਲੇ ਰੇਟ। ਆਓ ਅੱਗੇ ਵੀਰ ਨੇ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਰਜਿੰਦਰ ਸਿੰਘ ਜੀ, ਸਨਾਮ ਸ਼ਹਿਰ ਹੈਗਾ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ, ਖਾਸ ਸਨਾਮ ਸ਼ਹਿਰ ਆ ਗਿਆ ਨਾ।
ਹਾਂ ਜੀ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਉਨਾਸੀ ਚੁਰੰਜਾ ਇੱਕ ਸੌ ਦੋ ਜੀ।
ਅਠਾਨਵੇਂ ਸੱਤ ਸੌ ਉਨਾਸੀ ਚੁਰੰਜਾ ਇੱਕ ਸੌ ਦੋ।
ਚੁਰੰਜਾ ਇੱਕ ਸੌ ਦੋ, ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਜੀ।
ਠੀਕ ਆ, ਆਪਣਾ ਵਪਾਰ ਦਾ ਕੰਮ ਹੈ?
ਵਪਾਰ ਦਾ ਕੰਮ ਆ ਵੱਡੇ ਭਾਈ।
ਠੀਕ ਹੈ, ਚਾਰ ਪੰਜ ਨਗ ਹਰ ਵਕਤ ਆਉਂਦੇ ਰਹਿੰਦੇ ਆ।
ਆਉਂਦੇ ਰਹਿੰਦੇ ਨੇ ਬਾਈ।
ਪਹਿਲਾ ਨੰਬਰ ਜਿਹੜੀ ਵੱਛੀ ਦੇਖ ਰਹੇ ਆ, ਹਲਕਾ ਜਿਹਾ ਕ੍ਰਾਸ ਪਾਣ ਹੈਗਾ ਇਹ ਹਨਾ?
ਹਾਂ, ਜਰਸੀ ਚ ਕਰਾਸ ਆਈ ਥੋੜਾ ਜਿਹਾ, ਦੰਦੋਂ ਖੀਰੀ ਆ ਵੱਡੇ ਭਾਈ।
ਠੀਕ ਹੈ, ਦੰਦੋਂ ਬਿਲਕੁਲ ਦੰਦ ਚੈੱਕ ਆਪਣੇ ਜਮਾ।
ਹਾਂ ਹਾਂ ਵੱਡੇ ਭਾਈ, ਪੰਜ ਚਾਰ ਦਿਨ ਲੈਂਦੀ ਆ ਬਾਈ।
ਤੇ ਠੀਕ ਹੈ, ਪੰਜ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ, ਥੋੜੀ ਮੋਹਰੀ ਰੌਲ ਜੀ ਕਰਦੀ ਆ ਹਨਾ।
ਹਾਂ, ਖੁੱਲੀ ਫਿਰਦੀ ਆਈ ਆ ਬਾਈ ਯਾਰ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ, ਤੇ ਦੰਦੋਂ ਬਿਲਕੁਲ ਕਨਫਰਮ ਆ ਖੀਰੀ।
ਖੀਰੀ ਆ ਬਈ, ਆ ਦੇਖ।
ਠੀਕ ਹੈ, ਦੰਦੋਂ ਬਿਲਕੁਲ ਖੀਰੀ ਹੈ ਹਨਾ। ਬੰਨ ਕੇ ਦਿਖਾ ਦੀ ਦੰਦ ਨੇੜੇ ਤੋਂ ਦੇਖ ਲਓ, ਦੰਦ ਆਪਾਂ ਬੰਨ ਕੇ ਦਿਖਾ ਦਾਂਗੇ। ਸੋ ਲੇਵਾ ਦੇਖੋ ਜੀ, ਬਿਲਕੁਲ ਕਿਆ ਬਾਤ ਆ, ਕੰਪੈਕਟ ਹਵਾਨਾ, ਦੰਦੋਂ ਖੀਰੀ, ਭਲੂਣ ਪਹਿਲਾ ਸੂਆ, ਤੇ ਕਹਿੰਦਾ ਬਾਬਾ ਹਫਤਾ ਬਾਕੀ ਪਿਆ ਸੂਣ ਚ ਹਨਾ।
ਹਾਂ ਵੀਰੇ।
ਠੀਕ ਹੈ, ਕੀ ਆ ਮੰਨ ਕੇ ਚਲੋ ਅੰਦਾਜ਼ਾ ਦੁੱਧ ਆਪਣੋਂ ਪਾ ਦੂਗੀ ਇਹ?
ਦੁੱਧ ਵੀਹ ਕਿਲੋ ਨਾਰਮਲ ਪਾ ਦੂ ਬਈ ਯਾਰ ਢਿੱਲੋਂ।
ਠੀਕ ਹੈ, ਵੀਹ ਕਿਲੋ ਦੁੱਧ ਤੇ ਬੱਚੀ ਦੇ ਸਫਾਈਆਂ ਸਫੂਈਆਂ ਬੜੇ ਜਾਵਾਂ।
ਹਾਂ, ਠੰਡੀ ਸੀਲ ਬਹੁਤ ਆ ਵੱਡੇ ਭਾਈ, ਦੇਖੀ ਲੈ।
ਠੀਕ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ,
ਮੁੱਠੀ ਵਾਲਾ ਥਣ ਲੱਗਿਆ ਬਾਈ।
ਬਸ ਕੱਲਾ ਮੋਹਰੀ ਜਿਹਾ ਕਲਗਾਣ ਕਰਦੀ ਹੈ ਹਨਾ।
ਹਾਂ, ਖੁੱਲੀ ਫਿਰਦੀ ਆਈ ਆ ਬਈ ਮੂਹਰੀ, ਆਪਾਂ ਵੀ ਹੁਣੀ ਪਾਈਏ, ਪਹਿਲਾਂ ਸੰਗਲ ਚ ਦੀ ਆਪਣੇ ਲਵੇ ਵੀ।
ਠੀਕ ਹੈ ਠੀਕ ਹੈ ਠੀਕ ਹੈ। ਤੇ ਰੇਟ ਕੀ ਰੱਖਿਆ ਵੇਚਣ ਵਾਲਾ ਇਹਦਾ?
ਬਈ ਮੁੱਲ ਤਾਂ ਅੱਸੀ ਪਚਾਸੀ ਕਰਾਈ ਚੱਲੇ ਯਾਰ, ਪਚੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜਿਹੜਾ ਭਾਈ ਆਊਗਾ ਲੈਣ ਬਈ ਯਾਰ।
ਜੀ ਜਾ ਠੀਕ ਹੈ ਜੀ। ਦੰਦ ਦੇਖ ਸਕਦੇ ਬਿਲਕੁਲ ਕੱਚੀ ਖੀਰੀ, ਇਹ ਦੰਦਾਂ ਨਾਲ ਦੁੱਧ ਚੁੱਕਿਆ ਹਲੇ ਨੇ ਹਨਾ।
ਹਾਂ ਬਈ।
ਤੇ ਰੇਟ ਪਚੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਛੋੜ ਸਪਾ ਕਹਿੰਦਾ ਬਾ ਪਚੱਤਰ ਦੇ ਵਿੱਚੋਂ ਹੋ ਜਾਊਗਾ।
ਹਾਂ ਹਾਂ ਬਈ ਹਾਂ, ਢੱਲਾਂ ਬਹੁਤ ਪਈਆਂ ਬਈ ਯਾਰ, ਦੇਖੀ ਜਮੀ ਬਈ ਯਾਰ,
ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ। ਸਵਾਹ ਦੇਖੋ ਜਮਾ ਹਾਲ ਤਾਂ ਗੂੰਦ ਹੀ ਮਾਰਦੀ ਹੋਣੀ ਹੈ ਹਨਾ।
ਬਾਹਰ ਗੂੰਦ ਮਾਰਦੇ ਆ ਬਈ।
ਠੀਕ ਆ, ਪਚੱਤਰ ਚੋਂ ਨਰਮ ਮੌਕੇ ਤੇ ਹੋ ਜਾਊਗੀ, ਤੇ ਫਾੜੀ ਵਾਲਾ ਲੇਵਾ ਜਮਾ ਫਿਟਨੈਸ ਗੁਲਾਬੀ ਗੁਲਾਬੀ ਹਵਾਨਾ, ਪਚੱਤਰ ਚੋਂ ਆਏ ਬੰਦੇ ਦਾ ਮਾਨਦਾਨ ਹੋ ਜਾਊਗਾ।
ਹਾਂ, ਫਿਟਨੈਸ ਆ ਬਈ ਯਾਰ।
ਸੋ ਜਿਹੜੇ ਵੀਰੇ ਕਹਿੰਦੇ ਅਸੀਂ ਬੱਚੀ ਲੈਣੀ ਆ ਨਵਾਂ ਹਾਣ ਜਮਾ, ਆਹ ਬੱਚੀ ਜਿਵੇਂ ਕਹਿੰਦੇ ਵੀ ਪਸ਼ੂ ਗਾਂ ਵਗੈਰਾ ਕੋਈ ਨੁਕਸਾਨ ਹੋ ਜੇ ਉੱਠਦੀ ਨਹੀਂ,
ਚਾਰ ਸੂਏ ਰੱਖ ਕੇ ਵੀ ਬਈ ਯਾਰ ਨਫਾ ਦਊਗੀ ਬੰਦੇ ਨੂੰ ਯਾਰ।
ਚੁਟਕੀ ਮਾਰੇ ਉੱਠਣਾ ਇਹਨੇ ਜਮਾ ਹਨਾ।
ਹਾਂ ਬਈ ਹਾਂ,
ਸੋ ਆਹ ਦੇਖੋ ਯਾਰ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੀ, ਅੱਜ ਦੇ ਟਾਈਮ ਦੀ ਰਾਣੀ ਗਾਂ ਜਮਾ ਹਨਾ।
ਠੰਡੀ ਸੀਲ ਬਈ, ਚਮਕ ਦਮਕ ਪੂਰੀ ਆ ਵੱਛੀ ਚ, ਐ ਨਹੀਂ ਹੈਗਾ। ਥਣ ਵੀ ਮੁੱਠੀ ਵਾਲਾ ਲੱਗਿਆ ਹੋਇਆ ਦੇਖ ਬਈ।
ਠੀਕ ਹੈ ਠੀਕ ਹੈ, ਪਚੱਤਰ ਚੋਂ ਮਾਨਦਾਨ ਆਪਾਂ ਕਰ ਦਾਂਗੇ।
ਹਾਂ, ਮਾਨ ਤਾਨ ਕਰ ਦਾਂਗੇ ਜੀ।
ਬਾਕੀ ਠੰਡੀ ਸੀਲ ਦਾ ਯਾਰ ਕੋਈ ਅੰਤ ਹੀ ਨਹੀਂ ਜਮਾ।
ਠੰਡੀ ਸੀਲ ਤਾਂ ਬਹੁਤ ਆ ਬਈ ਯਾਰ।
ਇਹ ਦੋ ਨੰਬਰ ਆਪਾਂ ਦੇਖ ਰਹੇ ਹਾਂ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਈ ਦੂਜਾ ਸੂਆ ਸੂੰਦੀ ਹੈਗੀ,
ਦੂਜਾ ਸੂਆ, ਕਹਿ ਦਿਨ ਲੈ ਜੂਗੀ ਸੂਣ ਦੇ ਜੀ?
ਲੈ ਜੂ ਪੰਜ ਚਾਰ ਦਿਨ ਵੱਡੇ ਭਾਈ।
ਠੀਕ ਹੈ, ਪੰਜ ਚਾਰ ਕੁ ਦਿਨ ਹਜੇ ਇਹਦੇ ਸੂਣ ਦੇ ਬਾਕੀ ਪਏ ਹੈਗੇ ਹਨਾ।
ਹਾਂ
ਦੂਜਾ ਸੂਆ ਸੂੰਦੀ ਆ, ਦਿਨ ਪੰਜ ਚਾਰ ਕੱਢ ਜੂਗੀ ਹਜੇ।
ਹਾਂ ਬਈ ਹਾਂ।
ਠੀਕ ਹੈ, ਦੁੱਧ ਦੀ ਗੱਲ ਕਰੀਏ ਕਿੰਨਾ ਕੁ ਪਾ ਦੂਗੀ?
ਦੁੱਧ ਬਈ ਯਾਰ ਤੀਹ ਕਿਲੋ ਦੁੱਧ ਦੇ ਦੂ ਬਹਿੜਾ ਇੱਕ ਹੀ।
ਠੀਕ ਹੈ, ਠੰਡੀ ਸੀਲ ਬਹੁਤ ਆ।
ਠੰਡੀ ਸੀਲ ਬਹੁਤ ਆ ਬਈ ਯਾਰ, ਲੈ ਦੇਖੀ ਥਣ ਦੇਖ, ਮੁੱਠੀ ਵਾਲਾ ਥਣ ਲੱਗਿਆ ਹੈਗਾ।
ਠੀਕ ਹੈ, ਸੋ ਠੰਡੀ ਸੀਲ ਦੇ ਸਕਦੇ, ਕੋਈ ਅੰਤ ਨਹੀਂ।
ਛੱਡ ਕੇ ਬਈ ਯਾਰ ਐਂ ਬਹਿ ਜਾ ਲੈ ਯਾਰ।
ਠੀਕ ਹੈ, ਦੁੱਧ ਦੀ ਐਵਰੇਜ ਤੀਹ ਕਿਲੋ।
ਹਾਂ
ਸੋ ਗੁੱਲੇ ਵਾਲਾ ਥਣ ਆ। ਰੇਟ ਪੈਸੇ ਕਿੰਨੇ ਲੈਣੇ ਆ ਇਹਦੇ ਆਪਾਂ?
ਬਈ, ਮੁੱਲ ਤਾਂ ਇਹਦੇ ਇੱਕ ਦਸ ਕਰੀ ਜਾਂਦੇ ਹੈਗੇ, ਪੂਰੇ ਲੱਖ ਦੀ ਚੋਂ ਮਾਨ ਤਾਨ ਕਰ ਦਾਂਗੇ ਬਈ ਯਾਰ।
ਠੀਕ ਹੈ, ਲੱਖ ਚ ਛੋਟ ਚੱਪਾ ਤੇ ਠੰਡੀ ਸੀਲ ਕੋਈ ਚੱਕਰ ਹੀ ਨਹੀਂ,
ਹਾਂ, ਠੰਡੀ ਸੀਲ ਤਾਂ ਦੇਖ ਲੈ ਬਈ, ਖੁੱਲੀ ਫਿਰਦੀ ਆ ਯਾਰ, ਆ ਦੇਖ।
ਨਜ਼ਾਰੇਦਾਰ ਜਮਾ ਹਨਾ।
ਹਾਂ,
ਸੋ ਲੱਖ ਰੁਪਏ ਚ ਦੁੱਧ ਸਤਾਈ ਅਠਾਈ ਕਿਲੋ ਹੀ ਮੰਨ ਲਵਾਂ।
ਨਾਰਮਲ ਦੇ ਦੂ ਵੱਡੇ ਭਾਈ ਯਾਰ, ਪੱਚੀ ਕਿਲੋ ਦੀ ਆਪਣੇ ਕੋਲ ਲਿਖ ਕੇ ਸਟਾਮ ਤੇ ਗਾਰੰਟੀ ਲੈ ਜੇ ਬੰਦਾ ਯਾਰ।
ਬਾਕੀ ਥਣ ਦਿਖਾਈ, ਮੁੱਠੀ ਚ ਆਉਂਦਾ ਕਿ ਨਹੀਂ ਆਉਂਦਾ?
ਆਹ ਦੇਖ ਬਈ ਯਾਰ,
ਸਵਾਹ ਦੇਖੋ, ਥਣ ਮੁੱਠੀ ਵਾਲਾ ਜਮਾ ਹਨਾ।
ਐ ਪੂਰਾ ਬਈ ਯਾਰ ਠੰਡੀ ਸੀਲ ਹੈਗੀ।
ਰੇਟ ਲੱਖ ਰੁਪਏ ਚ ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਾਂਗੇ ਲੱਖ ਚੋਂ।
ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਆ, ਇਹ ਬਾਈ ਜੀ ਸੂਆ ਕਿਹੜਾ ਸੂ ਰਹੀ ਆ?
ਇਹਦਾ ਸੂਆ ਵੱਡੇ ਭਾਈ ਦੂਜਾ ਹੈਗਾ,
ਦੂਜਾ ਸੂਆ। ਯਾਰ ਵੱਡੀ ਬੁੱਢੀ ਬਹੁਤ ਆ ਹਨਾ।
ਬਾਜਨ ਬੋਜਨ ਬਈ ਬਹੁਤ ਹੈਗਾ, ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਇਹਨਾਂ ਨੇ।
ਠੀਕ ਹੈ, ਸਤਾਈ ਅਠਾਈ ਕਿਲੋ ਦੂਜਾ ਸੂਆ ਹੁਣ ਸੂੰਦੀ ਆ।
ਹਾਂ, ਇਹ ਇੱਕ ਸੂਆ ਦਾਬਾ ਮਾਰ ਗਈ ਸੀ ਵੈਸੇ ਵੱਡੇ ਭਾਈ, ਇਹ ਤੀਜਾ ਮੰਨ ਲੈ ਬੰਦਾ ਜਿਹਨੇ ਮੰਨਣਾ ਹੈਗਾ, ਪਰ ਬੱਚਿਆਂ ਨੇ ਇੱਕ ਵਾਰੀ ਦਿੱਤਾ ਹੋਇਆ ਹੈਗਾ।
ਠੀਕ ਹੈ, ਠੀਕ ਹੈ, ਦਿਨ ਹਫਤਾ ਰਹਿ ਜੂਗੀ।
ਹਾਂ ਵੀਰੇ, ਨਾ ਪੰਜ ਚਾਰ ਦਿਨ ਹੀ ਰਹਿੰਦੇ ਨੇ ਵੱਡੇ ਭਾਈ, ਅੱਜ ਦੋ ਕੁ ਘੰਟੇ ਹੀ ਹੋਏ ਨੇ ਆਪਣੇ ਲਵੇ ਆਈ ਨੂੰ ਤਾਂ ਹਲੇ।
ਠੀਕ ਹੈ, ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਹਨਾ।
ਐਂ ਬਈ ਬਈ ਯਾਰ, ਲੈ ਦੇਖੀ ਲੈ ਲੈ
ਮਗਰ ਬਹਿ ਕੇ ਦਿਖਾ ਸਮਾਰ ਕੇ ਵੀ ਗੋਡੇ ਭੰਨ ਜੇ ਕਿ ਨਹੀਂ ਤੇਰੇ। ਆਹਾ ਹਾ, ਆਹ ਸਵਾਦ ਆਉਂਦਾ ਜਮਾ ਹਨਾ। ਸਵਾਦ ਦੇਖੋ ਨਾ ਕੋਈ ਅੱਗੇ ਇਕੱਲਾ ਵੀਰ ਪਿੱਛੇ, ਬਾਂਟੇ ਖੇਡੀ ਜਾਓ ਭਾਵੇਂ ਬਹਿ ਕੇ।
ਬਈ ਯਾਰ, ਕੁਛ ਨਹੀਂ ਕਹਿੰਦੀ, ਠੰਡੀਆਂ ਸੀਲ ਗਾਂ ਹੈ ਬਈ ਯਾਰ।
ਪੈਸੇ ਕਿੰਨੇ ਲੈਣੇ ਇਹਦੇ?
ਮੁੱਲ ਤਾਂ ਵੱਡੇ ਭਾਈ ਨੱਬੇ ਪਚਾਨਵੇਂ ਕਰਾਈ ਚੱਲਾ, ਬਿਆਸੀ ਹਜ਼ਾਰ ਦੀ ਵੈੜ ਦਵਾਂਗੇ ਆਪਾਂ, ਨਾ ਅੱਸੀ ਦੀ ਨਹੀਂ ਦੇਣੀ ਬਈ ਯਾਰ।
ਠੀਕ ਹੈ, ਅੱਸੀ ਦਿੰਦਾ ਨਹੀਂ, ਬਿਆਸੀ ਦੀ ਦੇਣੀ ਆ।
ਹਾਂ,
ਇੱਕ ਕਿਹੜਾ ਹੋਰ ਲੇਵਾ ਦਿਖਾ ਦੇ ਮਗਰੋਂ, ਦਿਖਿਆ ਨਹੀਂ ਮਾਰ ਕੇ ਯਾਰ। ਦੇਖੋ ਯਾਰ ਕਿਆ ਬਾਤ ਆ, ਅੱਸੀ ਹਜ਼ਾਰ ਦੀ ਵਹਿੜ, ਕਹਿੰਦਾ ਵਾ ਜਾਨ ਸਾਰ ਸੂਣ ਨੂੰ ਹਾਜ਼ਰ ਹੀ ਆ ਜਮਾ ਹਨਾ।
ਪੰਜ ਚਾਰ ਦਿਨ ਰਹਿੰਦੇ ਨੇ ਵੱਡੇ ਭਾਈ ਇਹਦੇ,
ਦੁੱਧ ਪੱਚੀ ਕਿਲੋ ਮੰਨ ਲਿਆ ਬੰਦਾ।
ਪਾਰ ਦਊਗੀ ਵੱਡੇ ਭਾਈ ਯਾਰ।
ਠੀਕ ਹੈ, ਰੇਟ ਜਮਾ ਦੇਣ ਦੇਣ ਲੈਣ ਵਾਲਾ ਅੱਸੀ ਹਜ਼ਾਰ ਰੁਪਈਆ।
ਹਾਂ
ਸੋ ਅੱਜ ਦਾ ਜਿਹੜਾ ਇੱਕ ਤਰ੍ਹਾਂ ਦੇ ਆਪਾਂ ਆਫਰ ਹੀ ਲਾਤੇ ਜਮਾ, ਅੱਸੀ ਹਜ਼ਾਰ ਵਾਲਾ ਵੀ ਦਿਖਾਤਾ ਤੁਹਾਨੂੰ ਸੌਦਾ ਹਨਾ, ਲੱਖ ਵਾਲਾ ਵੀ ਦਿਖਾਤਾ ਤੇ ਪਝੱਤਰ ਹਜ਼ਾਰ ਵਾਲਾ ਵੀ ਦਿਖਾਤਾ।
ਹਾਂ,
ਅੱਗੇ ਹੁਣ ਐਰ ਸ਼ਹਿਰ ਦਿਖਾਉਂਦੇ ਆ, ਉਹਦਾ ਦੇਖਦੇ ਵੀ ਕਿੰਨੇ ਕੁ ਮੰਗਦਾ। ਜਿਹੜੀ ਐਰ ਸ਼ਹਿਰ ਆ ਗਈ ਬਾਈ ਜੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੱਡੇ ਭਾਈ ਢਿੱਲੋਂ, ਓਰੀਜਨਲ ਛੇ ਦੰਦ ਹੈਗੀ।
ਕੱਲਿਆਂ ਮਾੜੇ ਮਾੜੇ ਫੋਟਾਂ ਹੀ ਆ ਹਨਾ।
ਹਾਂ
ਤੇ ਲੇਵਾ ਯਾਰ ਥਣ ਫਿਰ ਤੂੰ ਸਾਰੇ ਦੇਖਿਆ, ਉਹ ਬੱਚੀ ਦਾ ਵੀ ਦੇ ਦਿਖਾਤਾ ਥਣ ਆਪਾਂ, ਪਰ ਥਣ ਸਾਰਾ ਗੁੱਲੇ ਵਾਲਾ ਹੀ ਆ ਹਨਾ।
ਹਾਂ ਬਈ ਹਾਂ,
ਠੀਕ ਆ, ਥਣ ਚਿਚੜੀ ਥਣ ਜਾਈ ਲੈਂਦੇ ਆਪਾਂ।
ਹਾਂ ਸਭ ਹੱਥੀ ਚਵਾਈ ਵਾਲੀ ਲਈ ਦੀ ਆ ਵੱਡੇ ਭਾਈ ਗਾਂ ਤਾਂ।
ਇਹ ਵੀ ਪੰਜ ਚਾਰ ਦਿਨ ਕੱਢ ਜੂ ਹਜੇ ਨਾ।
ਹਾਂ, ਪੰਜ ਚਾਰ ਦਿਨ ਲੈ ਜੂ ਵੱਡੇ ਭਾਈ ਇਹ ਵੀ।
ਇਹਦੇ ਪੈਸੇ ਕਿੰਨੇ ਲੈਣੇ ਆ?
ਇਹਦਾ ਵੀ ਮੁੱਲ ਕੁਛ ਮਰਜ਼ੀ ਕਰਾਈ ਚੱਲ, ਇਹ ਪੈਂਹਠ ਹਜ਼ਾਰ ਦੀ ਬੈਠ ਦੇ ਦਾਂਗੇ,
ਇਸ ਨੂੰ ਵਾਲਾ ਰੇਟ ਕੀ ਰੱਖਿਆ ਜਮਾ ਜੈਨ ਹੋਣੇ ਦਾ ਆਪਾਂ?
ਤਰੇਹਠ ਹਜ਼ਾਰ ਦੀ ਦਵਾਂਗੇ ਬਈ ਢਿੱਲੋਂ।
ਤਰੇਹਠ ਹਜ਼ਾਰ ਚੋਂ ਛੋੜ ਕਰੇਗਾ ਸੌ ਪੰਜਾਹ ਗੱਲੀ।
ਹਾਂ ਬਈ ਹਾਂ
ਸੋ ਤਰੇਹਠ ਚੋਂ ਵਾਲਾ ਮਾਨਤਾਨ ਹੋਣਾ ਨਹੀਂ, ਤਰੇਹਠ ਹਜ਼ਾਰ ਸਿਰਫ।
ਹਾਂ
ਦੁੱਧ ਦੀ ਗੱਲ ਕਰੀਏ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ
ਬਈ ਵੀਹ ਪਲੱਸ ਦਊਗੀ, ਵੀਹ ਕਿਲੋ ਮੰਨ ਕੇ ਲੈ ਜੇ ਵੱਡੇ ਭਾਈ ਯਾਰ ਜਿਹੜਾ ਮਰਜ਼ੀ ਬੰਦਾ।
ਅਠਾਰਾਂ ਕਿਲੋ,
ਦੇਖੀ ਠੰਡੀ ਸੀ ਲਈ ਵੀ ਬਹੁਤ ਹੈਗੀ।
ਅਠਾਰਾਂ ਮੰਨ ਕੇ ਹੀ ਲੈ ਜੇ ਚਲੋ।
ਲੈ
ਸੋ ਅਠਾਰਾਂ ਕਿਲੋ ਦੁੱਧ ਤੇ ਠੰਡੀ ਸੀਲ, ਕਿਆ ਬਾਤ ਹੈ। ਕੱਲੀ ਕੱਲੀ ਵੈੜ ਦੇ ਥੱਲੇ ਬਾਈ ਨੇ ਬਹਿ ਕੇ ਹੱਥ ਪੱਲਾ ਫੇਰ ਕੇ ਦਿਖਾਇਆ ਤੇ ਨਜ਼ਾਰੇਦਾਰ ਜਮਾ। ਹੁਣ ਤਾਂ ਹੁਣ ਤਾਂ ਨੰਬਰ ਬੋਲ ਦੇ ਕੱਲਾ ਵੀ ਕਿਹੜਾ ਨੰਬਰ ਆ।
ਰੀਜਨਲ ਛੇ ਦੰਦ ਆ ਬਾਈ ਨਾਲੇ ਯਾਰ। ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਜੀ।
ਗੂਗਲ ਪੇ ਚੱਲਦਾ ਹੈਗਾ?
ਸਭ ਕੁਝ ਚ ਦਵਾਂਗੇ ਨੰਬਰ ਬਾਈ ਯਾਰ।
ਤੇ ਜਦੋਂ ਆਪਾਂ ਆਨਲਾਈਨ ਭੇਜਾਂਗੇ, ਥਣਾਂ ਦੀ ਗਾਰੰਟੀ ਹੋਊਗੀ?
ਗਾਰੰਟੀ ਵੀਰੇ, ਗਾਰੰਟੀ।
ਥਣਾਂ ਦੀ ਤੇ ਭਾਰ ਦੀ ਬਸ।
ਭਾਰ ਬੋਝ ਦੀ ਆਪਣੀ ਗਾਰੰਟੀ।
ਬਸ ਗੱਲਾਂ ਦੋ ਹੁੰਦੇ, ਤੀਜੇ ਦੁੱਧ ਪੁੱਤ ਦਾ ਕਹਿੰਦੇ ਕਰਮਾਂ ਦੇ ਹੁੰਦੇ ਆ।
ਕਰਮਾਂ ਦਾ ਬਾਈ ਯਾਰ, ਲਾਂਭਾ ਆਪਾਂ ਨੂੰ ਕੋਈ ਦਿੰਦਾ ਨਹੀਂਗਾ।
ਠੀਕ ਹੈ, ਸੋ ਲਾਂਭੇ ਵਾਲਾ ਕੰਮ ਹੀ ਨਾ ਕਰੋ ਪਹਿਲਾਂ।
ਸੋਨੇ ਵਰਗੀਆਂ ਨੇ ਵੱਡੇ ਭਾਈ ਆਪਣੇ ਘਰੋਂ, ਚਾਹੇ ਦੀ ਜਿੱਦੇ ਸੂ ਵੀ ਪੈਣਾ, ਉਹਦੇ ਜੇਰਾਂ ਦੀ ਵੀ ਗਾਰੰਟੀ ਦੇ ਕੇ ਭੇਜਾਂਗੇ ਵੱਡੇ ਭਾਈ ਆਪਾਂ।
ਠੀਕ ਹੈ, ਜੈ ਗੱਲ। ਸੋ ਚਾਰ ਵਹਿੜਾਂ ਦਿਖਾ ਦੀਆਂ ਤੇ ਚਾਰੇ ਜਮਾ ਕਿਆ ਬਾਤਾਂ ਰੇਟ ਵਿੱਚ।
ਹਾਂ
ਇਹਦਾ ਕਰਿਆ ਆਪਾਂ ਤਰੇਹਠ ਹਜ਼ਾਰ,
ਹਾਂ, ਤਰੇਹਠ ਦੀ ਦਵਾਂਗੇ ਵੱਡੇ ਭਾਈ, ਮੁੱਲ ਪੈਂਹਠ ਹਜ਼ਾਰ ਹੈ।
ਤਰੇਹਠ ਹਜ਼ਾਰ ਤੇ ਆਹ ਦੇਣੀ ਆਪਾਂ ਪਚਾਸੀ ਦੀ ਹਨਾ, ਪਚਾਸੀ ਹਜ਼ਾਰ ਤੇ ਆਹ ਦੇਣੀ ਆ ਲੱਖ ਦੀ ਹਨਾ, ਤੇ ਆਹ ਦੇਣੀ ਆ ਪਝੱਤਰ ਹਜ਼ਾਰ ਦੀ।
ਹਾਂ ਹਾਂ ਬਾਈ, ਉਹ ਪਚੱਤਰ ਹਜ਼ਾਰ ਦੀ ਬਾਈ।
ਸੋ ਯਾਰ ਸੌਦੇ ਪੂਰੇ ਦੁੱਧ ਪੀਣ ਵਾਲੇ ਜਮਾ ਮਕਸਦ ਜਾਇਜ਼ ਆ। ਪਿੰਡ ਖਾਸ ਸੁਨਾਮ ਸ਼ਹਿਰ ਆ ਗਿਆ ਹਨਾ, ਤੇ ਜ਼ਿਲ੍ਹਾ ਸੰਗਰੂਰ ਆ ਗਿਆ।
ਹਾਂ ਜੀ, ਜ਼ਿਲ੍ਹਾ ਸੰਗਰੂਰ ਜੀ।
ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।